ਪਿੰਡਾਂ ਦੇ ਵਿੱਚ ਨਸ਼ਾ ਇੰਨਾ ਵੱਧ ਗਿਆ ਹੈ ਕਿ ਨਸ਼ੇ ਦੀ ਪੂਰਤੀ ਲਈ ਨਸ਼ੇੜੀ ਨੌਜਵਾਨ ਹੁਣ ਘਰਾਂ ਦੇ ਵਿੱਚ ਵੀ ਚੋਰੀਆਂ ਕਰਦੇ ਹਨ ਅਤੇ ਖੇਤਾਂ ਦੀਆਂ ਮੋਟਰਾਂ ਤੋਂ ਕੀਮਤੀ ਤਾਰਾਂ ਵੀ ਲਾਹ ਕੇ ਲੈ ਜਾਂਦੇ ਹਨ। ਇਸੇ ਚੀਜ਼ ਨੂੰ ਵੇਖਦੇ ਹੋਏ ਪੰਜਾਬ ਦੇ ਕੋਟਕਪੂਰਾ ਲਾਗੇ ਇੱਕ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇੱਕ ਸਾਂਝਾ ਮਤਾ ਪਾਇਆ ਅਤੇ ਇਹਨਾਂ ਨਸ਼ੇੜੀਆਂ ਨੂੰ ਸਬਕ ਸਿਖਾਉਣ ਲਈ ਕਈ ਫੈਸਲੇ ਕੀਤੇ। ਪਿੰਡ ਵਾਲਿਆਂ ਨੇ ਇਹ ਵੀ ਗੰਭੀਰ ਆਰੋਪ ਲਾਏ ਕਿ ਜਦੋਂ ਅਸੀਂ ਕਿਸੇ ਨਸ਼ੇੜੀ ਨੂੰ ਪੁਲਿਸ ਦੇ ਕੋਲ ਫੜਾ ਕੇ ਆਉਂਦੇ ਹਾਂ ਤਾਂ ਸਾਡੇ ਪਿੰਡ ਪਹੁੰਚਣ ਤੋਂ ਪਹਿਲਾਂ ਹੀ ਉਹ ਨਸ਼ੇੜੀ ਬੰਦਾ ਸਾਡੇ ਮੂਹਰੇ ਖੜ੍ਹਾ ਹੁੰਦਾ ਹੈ ਅਤੇ ਪੁਲਿਸ ਉਸ ਨੂੰ ਤੁਰੰਤ ਹੀ ਛੱਡ ਦਿੰਦੀ ਹੈ। ਇਸ ਤੋਂ ਬਚਣ ਦੇ ਲਈ ਹੁਣ ਪਿੰਡ ਵਾਲਿਆਂ ਨੇ ਇੱਕ ਮਤਾ ਪਾਇਆ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਪਿੰਡ ਦੀ ਇਸ panchayat ਦੇ ਵਿੱਚ ਤੇ ਸੁਣੋ ਕੀ ਕੀ ਮਤੇ ਪਾਏ ਗਏ।
ਨਗਰ ਨਿਵਾਸੀ ਵੀਰੋ, ਆਪਣੇ ਪਤਾ ਹੀ ਹੈ ਨਿੱਤ ਚੋਰੀਆਂ ਹੁੰਦੀਆਂ, ਹਰੇਕ ਦਿਨ ਹੀ ਹੁੰਦੀ ਹੈ ਤਕਰੀਬਨ। ਉਦੋਂ 14-15 ਮੋਟਰਾਂ ਦੀਆਂ ਚੋਰੀਆਂ ਹੋ ਗਈਆਂ, ਤਾਰਾਂ ਲਾ ਕੇ ਲੈ ਗਏ ਆ, ਨੁਕਸਾਨ ਸਾਰਿਆਂ ਦਾ ਹੁੰਦਾ ਹੈ, ਕਿਸੇ ਦਾ 2000 ਲੱਗਦਾ, ਕਿਸੇ ਦਾ 5000 ਲੱਗਦਾ। ਇਹਦੇ ਸੰਬੰਧ 'ਚ ਹੁਣ ਆਪਾਂ ਇਕੱਠੇ ਹੋਏ ਆ, ਜੇ ਆਪਣਾ ਪਿੰਡ ਦਾ ਵੀ ਏਕਾ ਕਰਨਾ ਹੈ ਤਾਂ ਵਧੀਆ ਗੱਲ ਹੈ, ਬਚ ਜਾਂਗੇ। ਜੇ ਨਾ ਕਰਾਂਗੇ ਬਈ ਨਿੱਤ ਹਰੇਕ ਬੰਦੇ ਨੇ ਲੁੱਟਿਆ ਜਾਣਾ। ਜੇ ਤਾਂ ਸਾਰੇ ਸਹਿਮਤ ਹੋਣਗੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕੋਈ ਅਕਾਲੀ ਨਹੀਂ, ਕੋਈ ਆਮ ਨਹੀਂ, ਕੋਈ ਝਾੜੂ ਨਹੀਂ, ਕੁਛ ਨਹੀਂ, ਨਾ ਕਾਂਗਰਸੀ, ਇੱਥੇ ਜੇ ਸਾਰੇ ਪਿੰਡ ਨੂੰ ਇੱਕ ਹੋਣਾ ਪੈਣਾ ਹੈ। ਜੇ ਇੱਕ ਮੁੱਠ ਹੋ ਕੇ ਆਪਾਂ ਕਰਾਂਗੇ ਤਾਂ ਆਪਾਂ ਕਾਮਯਾਬ ਰਵਾਂਗੇ, ਨਹੀਂ ਬਈ ਨਿੱਤ ਛਿੱਤਰ ਵੀ ਖਾਵਾਂਗੇ ਤੇ ਲੁੱਟੇ ਤਾਂ ਜਾਣੀ ਹੈ।
ਬਈ ਚੋਰ ਘਰਾਂ 'ਚ ਵੜਨ ਲੱਗ ਗਏ, ਸੁੱਤਿਆਂ ਪਿਆਂ ਤੋਂ ਸਾਡੇ ਘਰੋਂ ਦੋ ਮੋਬਾਈਲ ਲੈ ਗਏ ਚੱਕ ਕੇ।
ਕਿਉਂ ਚਲੋ ਚੋਰ ਭਾਵੇਂ ਇਹ ਵੀ ਹੁੰਦਾ ਚੋਰ, ਆਪਾਂ ਚੋਰਾਂ ਨੂੰ ਸਮਝਾਈਏ ਵੀ ਚਲੋ ਜਿਹੜਾ ਫੜਿਆ ਹੋਇਆ ਜਾਂਦਾ ਹੈ, ਪਹਿਲੀ ਗੱਲ ਤਾਂ ਉਹਨੂੰ ਆਪਾਂ ਰਿਕੁਐਸਟ ਕਰਾਂਗੇ ਬਈ ਯਾਰ ਤੂੰ ਇਹਨਾਂ ਗੱਲਾਂ ਤੋਂ ਬਾਜ਼ ਆ ਜਾ, ਜੇ ਨਹੀਂ ਆਉਂਦਾ ਬਈ ਮਗਰ ਨਹੀਂ ਪਿੰਡ ਦੇ ਕਿਸੇ ਬੰਦੇ ਨੇ ਜਾਣਾ ਉਹਦੇ, ਵੀ ਏਕਾ ਕਰਨਾ ਪੈਣਾ।
ਕੰਧ ਟੱਪ ਕੇ ਆਏ ਆ, ਪਿੰਡ ਦੇ ਹੀ ਬੰਦੇ ਆ।
ਵੀ ਹੁਣੇ ਆਪਦੀਆਂ ਟੀਮਾਂ ਬਣਾ ਲਓ, ਆਪਾਂ ਡਿਊਟੀਆਂ ਲਾਇਆ ਮੁੰਡਿਆਂ ਦੀਆਂ ਵੀ ਰਾਹਾਂ ਤੇ ਜਿਹੜਾ ਬੰਦਾ ਬਾਹਰ ਲਾਉਂਦਾ ਪਹਿਲਾਂ ਤਾਂ ਪਿਆਰ ਨਾਲ ਪੁੱਛੋ ਉਹਨੂੰ ਵੀ ਤੂੰ ਕੀ ਲੈਣਾ ਹੈ ਬਈ। ਜੇ 19 21 ਉਹਦੇ ਚ ਆਪਾਂ ਨੂੰ ਗੜਬੜ ਲੱਗਦੀ ਹੈ, ਫੜ ਕੇ panchayat ਕੋਲੋਂ ਲਿਆਓ, ਤੇ ਨਹੀਂ ਤਾਂ ਫਿਰ ਧੌਲਾ ਦਫਾ ਕਰਾਂਗੇ ਉਹਦੇ, ਜੇ ਗਲਤ ਹੋਊਗਾ ਤਾਂ ਨਹੀਂ ਆਏ ਕੋਈ ਕੁੱਟਿਆ ਨਾ ਜਾਵੇ।
ਬਾਹਰ ਦੇ ਬੰਦੇ ਨੂੰ ਤਾਂ ਤੁਸੀਂ ਫੜ ਲਓਗੇ, ਜਿਹੜੇ ਪਿੰਡ ਦੇ ਬੰਦੇ ਆ ਉਹਨਾਂ ਨੂੰ ਕਿਵੇਂ ਫੜੋਗੇ?
ਪਿੰਡ ਦੇ ਨੇੜਿਓਂ
ਮੇਰੇ ਘਰੋਂ ਚੋਰੀ ਪਿੰਡ ਦੇ ਬੰਦੇ ਨੇ ਕੀਤੀ ਆ, ਮਹੀਨਾ ਹੋ ਗਿਆ ਮੈਨੂੰ ਫਿਰਦੇ ਨੂੰ ਉਹਨਾਂ ਦੇ ਮਗਰ, ਨਾਲੇ ਮੇਰੇ ਮੋਬਾਈਲ ਚੱਕੇ
ਨਾਲ ਹੈ ਉਹਦਾ, ਨਾਲ ਹੈ,
ਨਹੀਂ ਯਾਰ, ਚੱਲ ਮਿੰਦਰਾ, ਹੁਣ ਇਸ ਗੱਲ ਤੇ ਆ, ਇੱਕ ਮਿੰਟ।
ਗਏ, ਨਾਲੇ ਮਿੰਨਤਾਂ ਕਰਦੇ ਆ।
ਤੈਨੂੰ ਪਤਾ ਬੰਦੇ ਨੇ ਚੋਰੀ ਕੀਤੀ ਆ?
ਹਾਂ, ਦਰਖਾਸਤ ਮੈਂ ਦਿੱਤੀ ਆ, ਪਰ ਗੱਲ ਸੁਣ ਲਓ, ਦਰਖਾਸਤ ਮੈਂ ਉਵੇਂ ਨਹੀਂ ਦਿੱਤੀ ਗਈ।
ਤੂੰ ਦਰਖਾਸਤ ਦੇ ਕੇ ਆਇਆ? ਹਾਂ, ਕਿਵੇਂ?
ਮੇਰੀ ਗੱਲ ਸੁਣ ਲਓ ਪਹਿਲਾਂ।
ਹਾਂ,
ਮੈਂ ਦਰਖਾਸਤ ਇਉਂ ਦਿੱਤੀ, ਆਪਦੇ ਸਿਮ ਕਢਾਏ, ਮੈਂ ਕਿਹਾ ਵੀ ਜਿੰਨਾ ਚਿਰ ਮੈਨੂੰ ਪਤਾ ਨਹੀਂ ਲੱਗਦਾਗਾ। ਜਦੋਂ ਮੈਨੂੰ ਪਤਾ ਲੱਗ ਗਿਆ, ਮੈਂ ਉਹਨਾਂ ਦੇ ਦੂਜੇ ਘਰਦਿਆਂ ਦੇ ਘਰੇ ਗਿਆ, ਮਹੀਨਾ ਹੋ ਗਿਆ ਮੈਨੂੰ ਮਿੰਨਤਾਂ ਕੱਢਦੇ ਫਿਰਦੇ ਨੂੰ, ਫੜਾਉਣ ਨਹੀਂ ਮੈਂ ਜਾਂਦਾਗਾ। ਕਿਉਂ? ਕਿਉਂਕਿ ਜੇ ਮੈਂ ਫੜਾਉਂਗਾ, ਛਡਾਉਣ ਵਾਲੇ ਪਹਿਲਾਂ ਜਾ ਵੜਦੇ ਆ। ਅੱਛਾ, ਦੂਜਾ ਨੰਬਰ, ਸਾਨੂੰ ਮਹੀਨਾ ਹੋ ਗਿਆ ਉਹਨਾਂ ਦੀਆਂ ਮਿੰਨਤਾਂ ਕਰਦਿਆਂ ਫਿਰਦਿਆਂ ਨੂੰ, ਨਾਲੇ ਤਾਂ ਸਾਡੇ ਮੋਬਾਈਲ ਗਏ ਘਰੋਂ, ਨਾਲੇ ਸਾਨੂੰ ਲਾਰੇ ਲਾਈ ਜਾਂਦੇ ਆ, ਅੱਜ ਦਿੰਨੇ ਸਵੇਰ ਦਿੰਨੇ ਆ, ਅੱਜ ਦਿੰਨੇ ਸਵੇਰ ਦਿੰਨੇ, ਤੁਹਾਡੇ ਮੋਬਾਈਲ ਤੁਹਾਨੂੰ ਦਵਾ ਦਿਆਂਗੇ।
ਆਹੋ ਬਾਈ ਜੇ ਰੋਣ
ਜੇ ਦੂਜਿਆਂ ਕੋਲੋਂ ਗੱਲਾਂ ਸੁਣੀਦੀਆਂ, ਤੇਰੇ ਮੇਰੇ ਵਰਗੇ ਦੋਸਤਾਂ ਕੋਲੋਂ, ਉਹ ਯਾਰ ਬਾਈ ਜੇ ਤੂੰ ਫੜਾ ਵੀ ਦੇਂਗਾ ਤੂੰ ਉਦੋਂ ਪਹਿਲਾਂ ਉਹਨਾਂ ਨੇ ਪਿੰਡ ਆ ਜਾਣਾ।
ਉਹ ਇਹਦਾ ਫਿਰ ਗੱਲਾਂ ਆਏ।
ਆਹ ਗੱਲਾਂ ਸੁਣਨ ਨੂੰ ਮਿਲਦੀਆਂ। ਹਾਂ
ਤੂੰ ਅੱਜ ਨਾਂ ਲਿਖਾ ਗਿਆ ਕਿਹੜੇ ਬੰਦੇ ਤੂੰ ਆ ਸ਼ੱਕੀ ਆ, ਫੜੇ ਆ, ਠੀਕ ਆ, ਠੋਕ ਕੇ ਗਵਾਹੀ ਦੇ ਗਿਆ।
ਹਾਂ ਹਾਂ, ਬਾਹਰ ਦੇ ਬੰਦਿਆਂ ਨੂੰ ਤਾਂ ਤੁਸੀਂ ਫੜ ਦੋਗੇ, ਪਿੰਡ ਦੇ ਨੂੰ ਕਿਵੇਂ ਫੜੋਗੇ?
ਇੱਕ ਮਿੰਟ ਯਾਰ, ਤੂੰ ਨਾ ਮੈਂ ਜਾਣਦਾ, ਉਹਨਾਂ ਦਾ ਨਾਂ ਲਿਖਾ ਗਿਆ, ਠੀਕ ਆ, ਵੀ ਆਹ ਬੰਦੇ ਨੇ ਮੇਰੀ ਚੋਰੀ ਕੀਤੀ ਆ।
ਹਾਂ ਮੈਂ ਇਹੀ ਚਾਹੁੰਦਾ ਸੀਗਾ, ਮੇਰੇ ਮਾਲਕ ਨੇ ਮੇਰੀ ਬਾਹ ਫੜੀ ਆ, ਸੁਣੀ ਆ। ਮੈਂ ਚਾਹੁੰਦਾ ਸੀ ਕਿਤੇ ਬੰਦਿਆਂ 'ਚ ਮੇਰੀ ਗੱਲ ਹੋਵੇ ਤੇ ਮੈਂ ਫੜਾਵਾਂ, ਛਡਾਉਣਾ ਨਾ ਮਗਰ ਜਾਵੇ।
ਯਾਰ ਤੈਨੂੰ ਸਾਰੇ ਹੀ ਵਾਅਦਾ ਕਰਦੇ ਆ, ਤੂੰ ਨਾਂ ਲਿਖਾ ਕੇ ਆ ਉੱਥੇ ਬੰਦਿਆਂ ਦੇ, ਉਦੋਂ ਬਾਅਦ ਕਿਹੜਾ ਕੋਈ ਗਾਊਗਾ ਵੀ ਵੇਖਾਂਗੇ। ਪਿੰਡ 'ਚੋਂ ਕੋਈ ਬੰਦਾ ਉਹਨਾਂ ਮਗਰ ਗਿਆ ਤੇ ਆਪਾਂ ਕੋਈ ਨਹੀਂ, ਫਿਰ ਤੇਰੇ ਨਾਲ ਆ, ਸਾਰਾ ਪਿੰਡ ਨਾਲ ਆ।
ਬਸ ਠੀਕ ਮੈਂ ਲਿਖਾ ਕੇ ਮੈਨੂੰ ਸਬੂਤ ਆ, ਮੈਨੂੰ ਪਤਾ ਵੀ ਕਿਹੜੇ ਬੰਦੇ ਆ, ਨਾਲੇ ਪਿੰਡ ਦੇ ਆ।
ਤੂੰ ਅੱਜ ਹੀ ਲਿਖਾ ਗਿਆ। ਹਾਂ ਬਸ।
ਮੈਂ ਲਿਖਾ ਕੇ ਆਉਂਗਾ ਹੁਣ ਨਾ। ਮੈਨੂੰ ਮਹੀਨਾ ਹੋ ਗਿਆ ਮੈਨੂੰ ਤਾਂ ਕਰਦੇ ਫਿਰ ਤੈਨੂੰ ਅੱਜ ਦਿੰਨੇ ਸਵੇਰ ਦਿੰਨੇ, ਅੱਜ ਦਿੰਨੇ ਸਵੇਰ ਦਿੰਨੇ ਆ। ਅਸੀਂ ਲੈ ਕੇ ਦਿੰਨੇ ਆ। ਹਾਂ
ਬਾਈ ਦੇ ਨਾਲ ਹੀ ਜਾ ਤੂੰ ਯਾਰ, ਦੋ ਸਿਲੰਡਰ ਇਹਦੇ ਚੋਰੀ ਹੋ ਗਏ ਰਾਤ।
ਹਾਂ, ਮਹੀਨੇ ਬਾਅਦ।
ਉਹ ਨਾਂ ਦਾ ਪਤਾ ਯਾਰ, ਮੈਂ ਤੈਨੂੰ ਦੱਸ ਦੇਣਾ, ਸ਼ਰਮ ਮੂਰੇ ਸ਼ਰਮ ਕਾਦੀ, ਜੱਜ ਦਾ ਮੁੰਡਾ, ਜੱਜ ਦਾ ਮੁੰਡਾ।
ਤੇ ਬਾਈ ਲਿਖਾ ਕੇ ਆਵੇ ਯਾਰ।
ਲਿਖਾ ਕੇ ਆਉਂਦੇ, ਪੁਲਿਸ ਲੈ ਕੇ ਨਹੀਂ ਜਾਂਦੀ ਫੜ ਕੇ ਕਿਸੇ ਲਿਖਾ ਕੇ ਆਉਂਦੇ
ਤੇ ਲੈ ਕੇ ਕਿਉਂ ਨਹੀਂ ਜਾਂਦੀ? ਲੈ ਕੇ ਕਿਉਂ ਨਹੀਂ ਜਾਂਦੀ?
ਕੀ ਮਿਲਦੀਆਂ ਯਾਰ ਬਾਈ, ਤੂੰ ਲਿਖਾ ਆਏਗਾ ਯਾਰ, ਉਹ ਫਲਾਨਾ ਉਹਨਾਂ ਦੇ ਨਾਲ ਅਟੈਚ ਆ ਤੈਨੂੰ ਪਿੰਡ ਨਹੀਂ ਆਉਣ ਦੇਣਾ, ਤੂੰ ਪਹਿਲਾਂ ਆ ਜਾਊਗਾ।
ਯਾਰ। ਤੈਨੂੰ ਅੱਜ ਨੇ ਇੱਕ ਮਿੰਟ ਮੇਰੀ ਗੱਲ ਸੁਣ ਲਾ।
ਆ ਸੁਣਨ ਨੂੰ ਮਿਲਦੀਆਂ ਡੇਲੀ ਯਾਰ।
ਅੱਜ ਆਪਾਂ ਪਹਿਲੇ ਦਿਨ ਹੀ ਰਿਜ਼ਲਟ ਮਿਲ ਜੂਗਾ ਵੀ ਆਹ ਲੋਕ ਊਂ ਹੀ ਖੜੇ ਆ ਤੇ ਗੱਲਾਂ ਵਾਲੇ ਆ। ਤੂੰ ਅੱਜ ਲਿਖਾ ਕੇ ਆ, ਜੇ ਉਹ ਨਾ ਚੱਕ ਕੇ ਲੈ ਗਏ ਫੇਰ ਦੱਸੀ, ਜੇ ਲੈ ਗਏ ਉਦੋਂ ਬਾਅਦ ਆਪਣੇ ਪਿੰਡ ਦਾ ਕੋਈ ਬੰਦਾ ਗਿਆ ਫੇਰ ਦੱਸੀ। ਜੇ ਆਪਣੇ ਪਿੰਡ ਦਾ ਇੱਕ ਆਇਆ ਤਾਂ ਉਦੋਂ ਬਾਅਦ ਆਪਾਂ ਕਮੇਟੀ ਬਣਾ ਲਾਂਗੇ, ਜਿੰਨਾ ਬੰਦਾ ਮਗਰ ਨਾ ਗਏ ਨਹੀਂ ਫਿਰ ਕਰ ਦਾਂਗੇ। ਸਿੱਧਾ ਹਿਸਾਬ ਆ। ਬਸ ਤੂੰ ਲਿਖਾ ਕੇ ਅੱਜ।
ਅਸੀਂ ਸਾਰੇ ਸਹਿਮਤ ਆ ਬਾਈ, ਇਸ ਗੱਲ ਦੇ ਹੱਕ 'ਚ ਆ। ਜਿਹੜਾ ਕੋਈ ਗਲਤ ਬੰਦੇ ਦੀ ਸਪੋਰਟ ਕਰਦਾ ਉਹਦੇ ਤੇ ਤੁਰੰਤ ਪਰਚਾ ਕਰਾਓ।
ਤੇਰੇ 10,000 ਦੀ ਹੋਈ, ਤੈਨੂੰ ਝੋੜੂ ਹੋਊਗੀ 10.5 ਲੱਖ ਦੀ ਦਾ।
ਹਾਂ ਹਾਂ, ਤਾਂ ਹੀ ਤਾਂ ਕੱਟ
ਤੇਰੇ ਵੇਤਨ ਕੋਈ ਮੇਰੀ ਗੱਲ ਸੁਣ ਲਓ ਪਹਿਲਾਂ ਇੱਕ।
ਵੀ ਕਿਸੇ ਦੇ ਮਗਰ ਨਹੀਂ ਆਣਾ।
ਨਹੀਂ ਨਹੀਂ, ਕੱਲ ਨੂੰ ਕੋਈ ਗੱਲ ਰਾਤ ਨੂੰ ਹੈਪਨ ਹੋ ਜਾਂਦਾ ਕੋਈ ਕਿਸੇ ਕਿਸਮ ਦਾ, ਜਦੋਂ ਹੁਣ ਬੰਦੇ ਆਪਾਂ ਤੁਰਾਂਗੇ, ਜੇ ਆਪਾਂ ਨੂੰ ਚੋਰ ਬੰਦਾ ਮਿਲ ਗਿਆ ਉਹਨੇ ਤਾਂ ਆਪਣੇ ਮਾਰਨ ਦੀ ਤੇ ਆਪਾਂ ਵੀ ਉਹਦੇ ਮਾਰਾਂਗੇ।
ਮਾਰਨ ਦੀ ਕੋਈ ਕਰਨੀ, ਹਾਂ।
ਕੱਲ ਨੂੰ ਉਹ ਬੰਦੇ 60 ਫੇਟ ਵੱਜ ਜਾਂਦੀ ਹੈ ਤੇ ਮੁੜ ਕੇ ਇਹ ਨਹੀਂ ਵੇਖਣਾ ਵੀ ਕੁਲਦੀਪ ਕਾਲੀ ਆ।
ਨਹੀਂ ਨਹੀਂ
ਨਾ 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 ਨਾ, ਯਾਰ ਭਰਾਵਾਂ ਨੇ ਤੁਰ ਪਏ ਤਾਂ ਫਿਰ ਇਹ ਥੋੜੀ ਗੱਲ ਹੁੰਦੀ ਹੈ।
ਪਾਰਟੀ ਬਾਈ ਰੱਖੂਗਾ ਫਿਰ ਆਪਾਂ ਵੇਖ ਲਾਂਗੇ।
ਫੋਨ ਤਾਂ ਹੈਗੇ ਨਾ, ਫੋਨ ਤਾਂ ਹੈਗੇ ਨਾ ਕੋਲੇ, ਫੋਨ ਤਾਂ ਹੈਗੇ, ਮਿੰਟ ਮਿੰਟ ਫੋਨ ਕਾਓ।
ਉਹ ਨਹੀਂ ਯਾਰ, ਅੱਗੇ ਮੈਂ ਤਾਂ ਭੋਲੇ ਵਾਲੇ ਕੰਮ ਨੂੰ ਯਾਰ ਭੋਲੇ ਵਾਲੇ।
ਨਹੀਂ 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 ਯਾਰ, ਤੂੰ ਯਾਰ ਛੱਡੋ।
ਭੋਲੇ ਵਾਲੀ ਗੱਲ ਦਾ ਪਤਾ ਗੱਲ ਕਰਦੇ।
ਨਹੀਂ, ਪਿੰਡ ਦੇ ਮੂਹਰੇ ਪਰਚਾ ਕਿਵੇਂ ਹੋ ਜਾਂਦਾ ਯਾਰ?
ਭੋਲੇ ਵਾਲੀ ਗੱਲ ਦਾ ਤੈਨੂੰ ਪਤਾ ਸੀ, ਇੱਧਰ ਨਹੀਂ ਪਤਾ ਸੀ, ਆਪਾਂ ਆਵਾਜ਼ਾਂ ਕਿਉਂ ਦਵਾਈਆਂ? ਹੁਣ ਕੱਲ ਨੂੰ ਕੋਈ ਕਹਿ ਨਹੀਂ ਸਕਦਾ ਮੈਨੂੰ ਪਤਾ ਨਹੀਂ ਲੱਗਾ।
ਹਾਂ ਇਹ ਗੱਲ ਤਾਂ ਮੁਕਾ ਦਿਓ।
ਠੀਕ ਆ, ਚੰਗੇ ਕਰ ਲਏ, ਮਾੜੇ ਕਰ ਲਏ, ਉਹ ਛੱਡੇ।
ਛੱਡੇ।
ਇਦੋਂ ਬਾਅਦ ਜਿਹੜਾ ਬੰਦਾ ਹੋਇਆ ਉਹਨੂੰ ਬਖਸ਼ਣਾ ਨਹੀਂ।
ਬਸ ਕੋਈ ਹੋ ਜੇ
ਨਾ ਕੋਈ ਪਾਰਟੀ ਦਾ ਨਾ ਕੋਈ ਆ ਪਿੰਡ ਦਾ।
ਹਾਂ,
ਆਪਾਂ ਕਰਕੇ ਮਾਰੀਏ, ਜੇ ਅਗਲਾ ਆਪੇ ਮਾਰੂ।
ਉਦੋਂ
ਉਹ ਸਿੱਟੇ ਜਾਂਦਾ ਯਾਰ।
ਜਦੋਂ ਯਾਰ ਆਪਣੇ ਕੋਲ ਇੰਨਾ ਇੱਕ ਹੀ ਹੋ ਗਿਆ ਸਾਡੇ ਨਾਲ, ਕਈ ਵਾਰੀ ਆਪਣੇ ਤੋਂ ਜ਼ਿਆਦਾ ਹੀ ਵੈਸੇ ਬੰਦਾ ਮਾਰੀ ਵੀ ਸਕਦਾ ਕਿ ਆਪਾਂ ਪਿੰਡ ਖੜ ਕੇ ਵੀ ਆਹ ਖੜੇ ਸਾਰੇ ਦੇ ਪਰਚਾ ਕਰਦੇ ਯਾਰ, ਆਹ ਖੜੇ ਆ।
ਹਾਂ, ਹਾਂ,
ਫੇਰ ਕੀ ਡਰ ਆ? ਭਲੂਰ ਕੁੱਤੇ ਦਾ ਬੰਦਾ ਮਾਰ।
ਪਹਿਲੀ ਗੱਲ ਤਾਂ ਸਰ ਮੈਂ ਤੁਹਾਡੇ ਚੈਨਲ ਨੂੰ ਵਧਾਈ ਦਿੰਦਾ ਜਿਹੜਾ ਸੱਚੀ ਆਵਾਜ਼ ਚੱਲਦਾ ਹੈ।
ਦੂਜੀ ਗੱਲ ਇਹ ਆ, ਅੱਜ ਤਾਂ ਹੁਣ ਸਾਰਾ ਪਿੰਡ ਇਸ ਵਾਸਤੇ ਇਕੱਠੇ ਹੋਏ ਆ ਵੀ ਨਾ ਤਾਂ ਉਹਦੀ ਜਵਾਨ ਜੋ ਨਾ ਥਾਣੇ ਮਗਰ ਜਾਓ। ਹੁਣ ਕਈ ਲੋਕ ਆਲਾਂਦੇ ਨੇ ਯਾਰ ਆਪਣੇ ਘਰੇ ਬੋਤਲ ਰੱਖ ਲੂ, ਪੁਲਿਸ ਨੂੰ ਪੜਦੇ ਨਾ ਕਹਿ ਦਿੰਦੇ ਆ। ਮੇਰੇ ਤਜਰਬਾ ਕੀਤਾ, ਪੁਲਿਸ ਨਾਲ ਦੀ ਨਾਲ ਹੀ ਦੱਸ ਦਿੰਦੇ ਆ ਯਾਰ ਫਲਾਣੇ ਬੰਦੇ ਨੇ ਨਾ ਨਾਂ ਨਾ ਲਈ ਵੀ ਤੁਹਾਨੂੰ ਫਲਾਣੇ ਬੰਦੇ ਨੇ ਕਹਿਦਾ ਸੀ, ਇਹਨੂੰ ਛੱਡ ਦੇ। ਆਪਾਂ ਤਾਂ ਇਹੀ ਕਹਿੰਦੇ ਆ ਮਿਹਰਬਾਨ ਬੰਦਿਆਂ ਨੂੰ ਵੀ ਕੋਈ ਲੋੜ ਨਹੀਂ, ਫੋਨ ਨਾ ਕਰੋ, ਉਹਦੀ ਸਪੋਰਟ ਹੀ ਨਾ ਕਰੋ। ਇਹੀ ਗੱਲ ਨਾ, ਉਹਦਾ ਬੰਦੇ ਦਾ ਭਾਂਡਾ ਹੀ ਤਿਆਗ ਦਿਓ ਯਾਰ, ਭਾਵੇਂ ਮੈਂ ਕਿਉਂ ਨਾ ਹੋਵਾਂ, ਜੇ ਮੈਂ ਸਪੋਰਟ ਕਰਦਾ ਨਾ ਨਸ਼ੇ ਵਾਲੇ ਦੀ, ਬਿਲਕੁਲ ਉਹ ਭਾਂਡਾ ਤਿਆਗ ਦਿਓ, ਛੱਡੋ ਪਰੇ ਗੱਲ, ਉਹਨੂੰ ਬੁਲਾਓ ਹੀ ਨਾ ਯਾਰ। ਜਦੋਂ ਉਹਨੂੰ ਲੋਕ ਹੱਥ ਚੱਕਣੋਂ ਹਟ ਗਏ ਨਾ, ਜਿਵੇਂ ਕੁੱਤੇ ਨੂੰ ਡੰਡਾ ਮਾਰਨੋਂ, ਉਹਨੇ ਮਾਰਤਾ ਉਹਨੇ ਮਾਰਤਾ, ਕੁੱਤਾ ਸ਼ਾਇਦ ਖੜਦਾ ਹੀ ਨਹੀਂ ਹੁੰਦਾ। ਹਾਂ, ਇਹ ਕਰੋ।
ਚੋਰਾਂ ਦੇ ਇੰਨੇ ਹੌਸਲੇ ਬੁਲੰਦ ਆ ਵੀ ਰਾਤ ਨੂੰ ਰੋਜ਼ ਰੋਜ਼ਾਨਾ ਹੀ ਕੋਈ ਮੋਬਾਈਲ ਚੱਕੀਦਾ, ਕੋਈ ਸਿਲੰਡਰ ਚੱਕੀਦਾ, ਕੇਬਲਾਂ ਲਈ ਜਾਂਦੀਆਂ। ਮੇਰੀਆਂ ਆਪਦੀਆਂ ਖੁਦ ਦੀਆਂ ਤਿੰਨ ਵਾਰੀ ਮਹੀਨੇ ਮਹੀਨੇ ਬਾਅਦ ਇਸ ਸੀਜ਼ਨ 'ਚ ਹੀ ਕੇਬਲਾਂ ਮੋਟਰਾਂ ਦੀਆਂ ਲੈ ਗਈਆਂ। ਇਹਦੇ ਵਾਸਤੇ ਅਸੀਂ ਤਾਂ ਮੈਂ ਤਾਂ ਪਹਿਲਾਂ ਹੀ ਅਸੂਲ ਹੈ ਵੀ ਆਪਾਂ ਸਿਆਹੀ ਤੇ ਚੱਲਣਾ ਹੈ। ਕੋਈ ਬੰਦਾ ਕਹਿ ਦੇ ਕਿਸੇ ਅਪਰਾਧੀ ਦੇ ਮਗਰ ਗਏ ਆ ਹਜੇ ਤੱਕਰ, ਤੇ ਮੈਂ ਤਾਂ ਪਿੰਡ ਨੂੰ ਬੇਨਤੀ ਕਰਦਾ ਵੀ ਸਾਰਾ ਪਿੰਡ ਇਕੱਠਾ ਹੋ ਕੇ ਜਦੋਂ ਆਪਾਂ ਏਕਾ ਕਰਾਂਗੇ ਤਾਂ ਹੀ ਇਹ ਕੰਮ ਰੁਕਣਗੇ। ਹੁਣ ਅਸੀਂ ਫੜਾਉਣੇ ਆ ਚੋਰ ਨੂੰ ਤੇ ਛਡਾਉਣ ਵਾਲੇ ਪਹਿਲਾਂ ਜਾ ਵੜਦੇ ਆ ਸਾਡੇ ਨਾਲ, ਤੇ ਜੇ ਇਹ ਕੰਮ ਹੋਇਆ ਤੇ ਫਿਰ ਚੋਰੀਆਂ ਨਹੀਂ ਰੁਕਣੀਆਂ।